ਹੈਲੋ एवਰੀਵਨ, ਤੇ ਅੱਜ ਦੀ ਆਪਣੀ ਸਪੈਸ਼ਲ ਰੈਸਿਪੀ ਹੈ chwanprash। ਸਰਦੀਆਂ ਆ ਚੁੱਕੀਆਂ, ਰੇਸ਼ਾ, ਬਲਗਮ, ਜ਼ੁਕਾਮ ਬੱਚਿਆਂ ਨੂੰ, ਵੱਡਿਆਂ ਨੂੰ, ਸਭ ਨੂੰ ਸ਼ੁਰੂ ਹੋ ਜਾਂਦਾ ਹੈਗਾ ਤੇ ਅਸੀਂ ਮਾਰਕੀਟ ਚੋਂ ਲੈਣ ਚੱਲ ਜੰਨੇ chwanprash ਕਿ ਖਾਈਏ ਇੱਕ ਇੱਕ ਚਮਚ ਤੇ ਆਪਣੀ ਇਮਿਊਨਿਟੀ ਨੂੰ ਵਧਾਈਏ। ਤੇ ਕਿਉਂ ਨਾ ਆਪਾਂ ਇਹ ਘਰ ਦੇ ਵਿੱਚ ਹੀ ਇਹ ਰੈਸਿਪੀ ਰੈਡੀ ਕਰ ਲਈ ਜਾਵੇ। ਵੈਸੇ ਤਾਂ ਤ੍ਰਿਫਲੇ ਦਾ ਵੀ ਬਣਦਾ ਹੈਗਾ ਤੇ ਲੇਕਿਨ ਐਤਕੀ ਆਪਾਂ ਔਲਿਆਂ ਦਾ chwanprash ਬਣਾਇਆ ਹੈਗਾ। ਇਹਦੇ ਵਿੱਚ ਜਿਹੜੇ ਔਲੇ ਹੈਗੇ, ਜਿਨ੍ਹਾਂ ਨੂੰ ਆਪਾਂ ਗੂਜ਼ਬੈਰੀ ਔਰ ਆਂਵਲਾ ਕਹਿੰਦੇ ਆ, ਇਹਨੂੰ ਬੋਇਲ ਕਰ ਲੈਣਾ। ਬੋਇਲ ਕਰਨ ਤੋਂ ਬਾਅਦ ਗੁੜ ਦੇ ਵਿੱਚ ਇਹਨੂੰ ਪਾ ਕੇ, ਜਿੰਨਾ ਆਂਵਲਾ ਉਨਾ ਹੀ ਗੁੜ ਲੈ ਸਕਦੇ ਆ ਤਾਂ ਥੋੜਾ ਜਿਹਾ ਘੱਟ ਲੈ ਸਕਦੇ ਹੋ, ਠੀਕ ਹੈ। ਤੇ ਮਿੱਠੇ ਆਪਣੇ ਅਕੋਰਡਿੰਗ ਤੁਸੀਂ ਇਹ 'ਚ ਰੱਖ ਸਕਦੇ ਹੋ, ਇਹ ਵੀ ਤੁਹਾਡੀ ਚੋਇਸ ਹੈ। ਤੇ ਉਹਨੂੰ ਵੀਹ ਤੋਂ ਪੱਚੀ ਮਿੰਟ ਜਿਹੜਾ ਆ ਇੱਕ ਦੂਜੇ 'ਚ ਰਸਣ ਦੇਣਾ, ਤਾਂ ਕਿ ਰਚਣ ਦੇਣਾ ਇੱਕ ਦੂਜੇ 'ਚ, ਤਾਂ ਕਿ ਉਹਦਾ ਪ੍ਰੋਪਰ ਰਸ ਇੱਕ ਦੂਜੇ 'ਚ ਆ ਜਾਵੇ। ਔਰ ਉਸ ਤੋਂ ਬਾਅਦ ਤੁਸੀਂ ਇਹਨੂੰ with the help of masher mash ਕਰ ਲੈਣਾ। ਦੂਜੇ ਪਾਸੇ ਆਪਾਂ ਮਸਾਲਾ ਰੈਡੀ ਕਰਨਾ ਸੀ। ਤੁਹਾਨੂੰ ਵੀਡੀਓ ਦੀ ਸਟਾਰਟਿੰਗ 'ਚ ਦਿਖਾਇਆ ਸੀ, ਥੋੜੀ ਸੌਂਫ, ਇਲਾਇਚੀ, ਦਾਲਚੀਨੀ, ਲੌਂਗ ਤੇ ਸੌਗੀ, ਇਹਨਾਂ ਦਾ ਮਿਕਸਚਰ ਆਪਾਂ ਰੈਡੀ ਕਰ ਲੈਣਾ। ਜਦੋਂ ਆਪਣਾ ਇਹ ਔਲਿਆਂ ਨੂੰ ਅਸੀਂ ਮੈਸ਼ ਕਰ ਲਿਆ, ਉਸ ਤੋਂ ਬਾਅਦ ਦੋ ਚਮਚ ਦੇਸੀ ਘਿਓ ਦੇ ਵਿੱਚ ਪਾਣੇ ਆ ਐਜ਼ ਅ ਪ੍ਰੀਜ਼ਰਵੇਟਿਵ, ਤਾਂ ਕਿ ਇਹ ਸਾਡਾ ਮਹੀਨਾ ਖੰਡ ਵਧੀਆ ਫਰੈਸ਼ ਚੱਲ ਜਾਵੇ। ਤੇ ਦੂਸਰਾ ਇਹਦੇ ਵਿੱਚ ਅਸੀਂ ਇਹ ਮਸਾਲਾ ਪਾ ਲੈਣਾ ਸਾਰੀ ਚੀਜ਼ਾਂ ਨੂੰ ਮਿਕਸ ਕਰਕੇ, ਤੇ ਉਸ ਤੋਂ ਬਾਅਦ ਢੱਕ ਕੇ ਪੰਦਰਾਂ ਤੋਂ ਵੀਹ ਮਿੰਟ ਪਕਾਉਣਾ, ਤਾਂ ਇਹਦਾ ਇੱਦਾਂ ਦਾ ਡਾਰਕ ਕਲਰ ਆ ਜਾਣਾ। ਤੇ ਜਿਹੜਾ ਹਨੀ ਹੈ ਨਾ, ਹਨੀ ਇੱਕਦਮ ਮਿਕਸ ਨਹੀਂ ਕਰਨਾ। ਜਦੋਂ ਇਹ ਰੂਮ ਟੈਂਪਰੇਚਰ ਤੇ ਆ ਜਾਵੇ ਤੇ ਕੋਸਾ ਹੋ ਜਾਵੇ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਹਨੀ ਐਡ ਕਰਕੇ ਇਹਨੂੰ ਸਟੋਰ ਕਰ ਲੈਣਾ ਹੈਗਾ। ਤੇ ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਇੱਕ ਕਿਲੋ ਦੀ ਪੈਕਿੰਗ ਜਿਹੜੀ ਹੈ, ਉਹ ਵੀ ਇੱਕ ਕਿਲੋ ਦੀ, ਅੱਧੇ ਕਿਲੋ ਦੀ, ਪਾਈਆ ਦੀ, ਤਾਂ ਜਿੰਨੀ ਵੀ ਤੁਸੀਂ ਚਾਹੁੰਦੇ ਹੋ। ਛੋਟੀ ਤੋਂ ਸਭ ਤੋਂ ਮਿਨੀਮਮ ਪੈਕਿੰਗ ਇਹਦੇ 'ਚ ਢਾਈ ਸੌ ਗ੍ਰਾਮ ਹੈ, ਉਸ ਤੋਂ ਬਾਅਦ ਪੰਜ ਸੌ ਗ੍ਰਾਮ ਹੈ, ਫਿਰ ਕਿਲੋ ਹੈ, ਦੋ ਕਿਲੋ ਹੈ, ਉਹ ਅਕੋਰਡਿੰਗ ਟੂ ਤੁਹਾਡੇ ਟੇਸਟ ਤੇ ਹੈ। ਬਣਦਾ ਬਹੁਤ ਟੇਸਟੀ ਹੈ, ਮਾਰਕੀਟ ਨਾਲੋਂ ਕਿਤੇ ਬਿਹਤਰ ਘਰ ਦੀਆਂ ਚੀਜ਼ਾਂ ਨਾਲ ਬਣਦਾ, ਠੀਕ ਹੈ। ਔਰ ਇਮਿਊਨਿਟੀ ਲਈ ਅੱਛਾ ਹੈ, ਸਰਦੀਆਂ ਲਈ ਅੱਛਾ ਹੈ। ਸੋ ਇਸ ਵਾਰ ਆਪਾਂ ਮਾਰਕੀਟ ਦਾ ਨਹੀਂ, ਘਰ ਬਣਾ ਕੇ ਖਾਵਾਂਗੇ। ਤੇ ਜੇ ਰੈਸਪੀ ਤੁਸੀਂ ਖੁਦ ਬਣਾਉਣਾ ਚਾਹੁੰਦੇ ਹੋ, ਵੈਲ ਐਂਡ ਗੁੱਡ, ਨਹੀਂ ਤਾਂ ਤੁਸੀਂ you can order, contact number ਤੇ ਗੱਲ ਕਰੋ ਤੇ ਆਪਣਾ ਆਰਡਰ ਦੇ ਸਕਦੇ ਹੋ।